ਗੁਲਾਬ ਦੀ ਬਹੁਤ ਜ਼ਿਆਦਾ ਡਿਮਾਂਡ ਹੈ, ਜਿਹੜਾ ਕਿ ਅਸੀਂ ਬਾਹਰੋਂ ਮੰਗਵਾਉਂਦੇ ਹਾਂ। ਇੱਥੇ ਪੰਜਾਬ ਦੇ ਵਿਚਕਾਰ ਇਸਦੀ ਕਾ ਕੋਈ ਖੇਤੀ ਨਹੀਂ ਹੈ। ਪਿਛਲੇ ਇੱਕ ਮਹੀਨੇ ਤੋਂ ਧੁੱਪ ਨਿਕਲੀ ਨਹੀਂ, ਅਤੇ ਜੇ ਉਹ ਧੁੱਪ ਨਹੀਂ ਨਿਕਲੀ, ਉਹਦੇ ਕਰਕੇ ਇੱਥੇ ਜਿਹੜਾ ਐਟਮੋਸਫੀਅਰ ਹੈ ਫੁੱਲ ਦੀ ਖੇਤੀ ਦੇ ਵਿਚਕਾਰ, ਉਹ ਫੁੱਲ ਨੇ ਖਿੜਨੇ ਹੀ ਨਹੀਂ।
ਅੱਛਾ, ਜਿੱਦਾਂ ਤੁਸੀਂ ਗੁਲਾਬ ਦੇ ਫੁੱਲ ਦੀ ਗੱਲ ਕੀਤੀ, ਪਹਿਲਾਂ ਤਾਂ ਮੈਨੂੰ ਗੁਲਾਬ ਦੇ ਫੁੱਲਾਂ ਦੀਆਂ ਕਿਸਮਾਂ ਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਆਮ ਰੂਟੀਨ ਦੇ ਵਿਚਕਾਰ ਹੁੰਦਾ, ਜਿਹੜਾ ਆਪਾਂ ਪੂਜਾ ਵਰਤ ਵਾਸਤੇ ਵਰਤਦੇ ਹਾਂ, ਉਹ ਦੇਸੀ ਗੁਲਾਬ ਨੂੰ ਕਹਿੰਦੇ ਹਾਂ ਆਪਾਂ। ਇੱਕ ਹੁੰਦਾ ਓਪਨ ਖੇਤੀ ਦੇ ਵਿਚਕਾਰ ਲੱਗਦਾ ਹੈ।
ਜਿਹੜਾ ਐਡਰੈਸ ਕੀ ਹੈ ਤੁਹਾਡਾ, ਇਹ ਵੀ ਸਾਨੂੰ।
ਮੇਰਾ ਐਡਰੈਸ ਹੈ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਸਾਹਮਣੇ ਫਲੋਰਲ ਬਕਟ ਦੇ ਨਾਂ 'ਤੇ। ਮੈਂ ਇਨੋਸ ਦਾ ਇੱਥੇ ਕਾਫੀ ਟਾਈਮ ਤੋਂ ਕੰਮ ਕਰਦਾ।
ਜਦੋਂ ਘਰੇ ਆਂਟੀ ਜੀ ਲੜਦੇ ਨੇ ਤੁਹਾਡੇ ਨਾਲ, ਫਿਰ ਉਹਨਾਂ ਨੂੰ ਮਨਾਉਣ ਦੇ ਵਾਸਤੇ ਕਿਹੜਾ ਫੁੱਲ ਲੈ ਕੇ ਆਉਂਦੇ?
ਮੈਂ ਆਪਣਾ ਗੁਲਾਬ ਲੈ ਕੇ ਜਾਂਦਾ ਉਹਨਾਂ ਨੂੰ ਮਨਾਉਣ ਵਾਸਤੇ।
ਗੱਲ ਮੈਨੂੰ ਦੱਸੋ, ਜਿੱਦਾਂ ਵੀ ਕਾਫੀ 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 ਜਗ੍ਹਾ ਦੇ ਉੱਤੇ ਨਾ ਪੰਜਾਬੀ ਕੰਪਲਸਰੀ ਨਹੀਂ ਹੈਗੀ ਪੰਜਾਬ ਦੇ ਵਿੱਚ ਹੀ, ਪੰਜਾਬ ਦੇ ਸਕੂਲਾਂ ਦੇ ਵਿੱਚ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਇਹ ਤਾਂ ਕੰਪਲਸਰੀ ਹੋਣੀ ਚਾਹੀਦੀ ਹੈ। ਅਸੀਂ ਤਖਤੀਆਂ 'ਤੇ ਊੜਾ ਆੜਾ ਲਿਖਿਆ ਹੋਇਆ, ਜਾਂ ਤਖਤੀਆਂ ਪੋਚ ਪੋਚ ਕੇ ਅਸੀਂ ਸਵੇਰੇ ਲੈ ਕੇ ਜਾਣੀ, ਤਖਤੀ ਲੈ ਕੇ ਜਾਣੀ, ਉਹਨੂੰ ਪੋਚ ਕੇ ਲੈ ਕੇ ਜਾਣੀ, ਸਵੇਰੇ ਰਾਤ ਰਾਤ ਨੂੰ ਗਾਚੀ ਲਗਾਉਣੀ, ਊੜਾ ਆੜਾ ਉਸਦੇ ਉੱਤੇ ਲਿਖਦੇ ਸੀਗੇ ਅਸੀਂ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Punjabi Daak ਦੇ ਸਪੈਸ਼ਲ ਪ੍ਰੋਗਰਾਮ ਆਊਟਰੂਟ ਗੇੜੀ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਪੰਜਾਬੀ ਗਾਣਾ ਸੀਗਾ ਇੱਕ, ਕਹਿੰਦੇ ਫੁੱਲਾਂ ਤੋਂ ਵੀ ਸੋਹਣੀ ਨਹੀਂ ਤੇਰੇ ਕਰਕੇ ਮੈਂ ਸਾਰਿਆਂ ਤੋਂ ਪਹਿਲਾਂ ਫੁੱਲ ਲੈ ਕੇ ਆ ਗਿਆ। ਸੋ ਤੁਸੀਂ ਮੇਰੇ ਵਾਸਤੇ ਫੁੱਲ ਹੋ ਤੇ ਤੁਸੀਂ ਸਾਰੇ ਹੀ ਸੋਹਣੇ ਹੋ, ਮੈਂ ਤੁਹਾਡੇ ਕਰਕੇ ਵੈਲੈਂਟਾਈਨ ਵੀਕ ਚੱਲ ਰਿਹਾ, ਕਹਿੰਦੇ ਮੁਹੱਬਤ, ਇਸ਼ਕ, ਪਿਆਰ ਦੇ ਹਫਤਾ ਚੱਲ ਰਿਹਾ। ਸੋ ਇਸੇ ਕਰਕੇ ਤੁਹਾਨੂੰ ਮੈਂ ਫੁੱਲਾਂ ਦੀ ਸ਼ਾਪ ਦੇ ਉੱਤੇ ਲੈ ਕੇ ਆ ਗਿਆ। ਫੁੱਲਾਂ ਦੀ ਜਾਣਕਾਰੀ, ਫੁੱਲ ਕਹਿੰਦੇ ਦੇ ਕੇ ਲੋਕ ਇਜ਼ਹਾਰ ਕਰਦੇ ਨੇ ਆਪਣੇ ਪਿਆਰ ਦਾ, ਤੇ ਫੁੱਲਾਂ ਦੀ ਜਾਣਕਾਰੀ ਦੇਵਾਂਗੇ ਤੁਹਾਨੂੰ ਆਪਾਂ। ਤੇ ਆਓ ਆਪਾਂ ਇਸ ਸ਼ਾਪ ਦੇ ਗਾਂਧੀ ਫਲਾਵਰ ਦੇ ਮਾਲਕ ਨੇ ਜਿਹੜੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਤੇ ਪੁੱਛਦੇ ਹਾਂ ਵੀ ਕਿਹੜੇ ਕਿਹੜੇ ਤਰ੍ਹਾਂ ਦੇ ਕੀ ਕੀ ਫੁੱਲ ਹੁੰਦੇ ਨੇ ਤੇ ਉਹਨਾਂ ਦੀ ਕੀ ਮਹੱਤਤਾ ਹੁੰਦੀ ਹੈ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਵੀ ਫੁੱਲ ਦਿਖਾ ਦਿਓ ਤੁਸੀਂ ਮੁਹੱਬਤ। ਅੱਛਾ, ਜਿੱਦਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀਗਾ ਵੀ ਮੈਂ ਫੁੱਲਾਂ ਦੀ ਸ਼ਾਪ ਦੇ ਉੱਤੇ ਪਹੁੰਚ ਚੁੱਕਿਆ ਤੇ ਫੁੱਲਾਂ ਦੇ ਜਿਹੜੇ ਓਨਰ ਨੇ ਇਸ ਸ਼ਾਪ ਦੇ, ਉਹ ਮੇਰੇ ਨਾਲ ਬੈਠੇ ਹੋਏ ਨੇ, ਪੀ ਐਸ ਗਾਂਧੀ ਜੀ। ਸੋ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਸ਼ੋਅ ਦੇ ਵਿੱਚ ਸਵਾਗਤ ਕਰਦੇ ਹਾਂ ਤੇ ਅੱਗੇ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰੱਖਾਂਗੇ। ਬਾਈ ਅੰਕਲ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ, ਕਿਉਂਕਿ ਵੈਲੈਂਟਾਈਨ ਵੀਕ ਚੱਲ ਰਿਹਾ, ਪਿਆਰ ਮੁਹੱਬਤ ਦਾ ਦਿਨ ਚੱਲ ਰਹੇ ਨੇ ਤੇ ਫੁੱਲਾਂ ਦੀ ਸੇਲ ਲੱਗਦਾ ਮੈਨੂੰ ਵਧੀਆ ਚੱਲ ਰਹੀ ਹੋਣੀ।
ਹਾਂ, ਬਹੁਤ ਵਧੀਆ ਸੇਲ ਚੱਲ ਰਹੀ ਹੈ ਅੱਜ ਕੱਲ੍ਹ। ਅੱਜ ਕੱਲ੍ਹ ਫੁੱਲ ਜ਼ਿਆਦਾਤਰ ਸਾਡੇ ਗੁਲਾਬ ਦੀ ਬਹੁਤ ਜ਼ਿਆਦਾ ਡਿਮਾਂਡ ਹੈ, ਜਿਹੜਾ ਕਿ ਅਸੀਂ ਬਾਹਰੋਂ ਮੰਗਵਾਉਂਦੇ ਹਾਂ। ਇੱਥੇ ਪੰਜਾਬ ਦੇ ਵਿਚਕਾਰ ਇਸਦੀ ਕਾ ਕੋਈ ਖੇਤੀ ਨਹੀਂ ਹੈ। ਜਿਹੜੀ ਖੇਤੀ ਹੈ ਉਹ ਬੈਂਗਲੌਰ, ਪੂਨਾ, ਨਾਸਿਕ ਇੱਧਰਲੇ ਪਾਸੋਂ ਸਾਰਾ ਮਾਲ ਆ ਰਿਹਾ ਸਾਡਾ, ਜਿਹਦੇ ਵਿੱਚ ਕਿ ਸਾਨੂੰ ਮੰਗਾਉਣ ਦੇ ਵਿਚਕਾਰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ।
ਵੀ ਕੋਈ ਵੀ ਪਟਿਆਲੇ ਦੇ ਵਿਚਕਾਰ ਕੋਈ ਟ੍ਰੇਨਾਂ ਨਹੀਂ ਹੈਗੀਆਂ ਜਾਂ ਕੋਈ ਏਅਰਪੋਰਟ ਨਹੀਂ ਹੈ ਜਿੱਥੇ ਸਾਡਾ ਮਾਲ ਇੱਥੇ ਸੇਫ ਸਾਡੇ ਕੋਲ ਪਹੁੰਚ ਸਕੇ। ਸਾਡਾ ਜਿਹੜਾ ਮਾਲ ਆਉਂਦਾ ਉਹ ਬਾ ਬਾਏ ਟ੍ਰੇਨ ਲੁਧਿਆਣੇ ਉਤਰਦਾ, ਲੁਧਿਆਣੇ ਤੋਂ ਫਿਰ ਸਾਡੇ ਕੋਲ ਵਾਪਸ ਆਉਂਦਾ, ਜਿਹਦੇ ਕਿ ਸਾਨੂੰ ਬਹੁਤ ਜ਼ਿਆਦਾ ਖਰਚੇ ਪੈਂਦੇ ਨੇ। ਜਿਹੜਾ ਇੱਕ ਫੁੱਲ ਜੇ ਅਸੀਂ ਵੀਹ ਤੋਂ ਪੱਚੀ ਜਾਂ ਤੀਹ ਰੁਪਏ ਦਾ ਵੇਚਦੇ ਹਾਂ ਤਾਂ ਉਹਦੇ 'ਚ ਘੱਟੋ ਘੱਟ ਦਸ ਬਾਰਾਂ ਰੁਪਈਏ ਤਾਂ ਕੋਸਟ ਆ ਜਾਂਦੀ ਹੈ। ਜਿਹੜੀ ਅਸੀਂ ਬਾਹਰ ਤੋਂ ਮੰਗਵਾਉਂਦੇ ਹਾਂ, ਉਹਦਾ ਕਿਰਾਇਆ ਕਿਰਾਇਆ ਇੰਨਾ ਆ ਜਾਂਦਾ ਵੀ ਜਿਹੜਾ ਫੁੱਲ ਦੀ ਕੋਸਟ ਦੇ ਵਿਚਕਾਰ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਰੇਟ ਦੇ ਵਿਚਕਾਰ।
ਅੱਛਾ, ਜੇ ਤੁਸੀਂ ਆਪ ਕਿਉਂ ਨਹੀਂ ਇਹਨਾਂ ਦੀ ਖੇਤੀ ਕਰਦੇ?
ਇੱਥੇ ਖੇਤੀ ਹੋ ਨਹੀਂ ਸਕਦੀ। ਇੱਥੇ ਇੱਥੇ ਸਾਡੇ ਜਿਹੜਾ ਮਾਹੌਲ ਹੈ, ਪੰਜਾਬ ਦਾ ਮਾਹੌਲ ਹੈ, ਇਹ ਇੱਕੋ ਜਿਹਾ ਮਾਹੌਲ ਨਹੀਂ ਹੈ। ਇੱਥੇ ਕਦੀ ਘੱਟਦਾ, ਕਦੀ ਵੱਧਦਾ। ਜੈਸੇ ਹੁਣ ਪਿਛਲੇ ਇੱਕ ਮਹੀਨੇ ਤੋਂ ਧੁੱਪ ਨਿਕਲੀ ਨਹੀਂ, ਅਤੇ ਜੇ ਉਹ ਧੁੱਪ ਨਹੀਂ ਨਿਕਲੀ, ਉਹਦੇ ਕਰਕੇ ਇੱਥੇ ਜਿਹੜਾ ਐਟਮੋਸਫੀਅਰ ਹੈ ਫੁੱਲ ਦੀ ਖੇਤੀ ਦੇ ਵਿਚਕਾਰ, ਉਹ ਫੁੱਲ ਨੇ ਖਿੜਨੇ ਹੀ ਨਹੀਂ। ਜਦੋਂ ਫੁੱਲ ਖਿੜੇਗਾ ਹੀ ਨਹੀਂ ਤਾਂ ਉਹਦੇ 'ਚ ਬਿਮਾਰੀ ਪੈਦਾ ਹੋਏਗੀ। ਅਸੀਂ ਪਹਿਲਾਂ ਇੱਥੇ ਇੱਕ ਖੇਤੀ ਕਰ ਚੁੱਕੇ ਹਾਂ, ਜਿਹਦੇ 'ਚ ਸਾਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਜੇ ਗੌਰਮੈਂਟ ਨੇ ਸਾਨੂੰ ਸਹੂਲਤਾਂ ਵੀ ਦਿੱਤੀਆਂ ਸੀਗੀਆਂ, ਸਬਸਿਡੀ ਵੀ ਦਿੱਤੀ ਸੀ, ਪਰ ਇੱਥੇ ਕਾਮਯਾਬ ਨਹੀਂ ਹੋਈ।
ਅੱਛਾ ਅੱਛਾ, ਜਿੱਦਾਂ ਤੁਸੀਂ ਗੁਲਾਬ ਦੇ ਫੁੱਲ ਦੀ ਗੱਲ ਕੀਤੀ, ਪਹਿਲਾਂ ਤਾਂ ਮੈਨੂੰ ਗੁਲਾਬ ਦੇ ਫੁੱਲਾਂ ਦੀਆਂ ਕਿਸਮਾਂ ਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਗੁਲਾਬ ਦੀਆਂ ਕਈ ਕਿਸਮਾਂ ਹੁੰਦੀਆਂ। ਇੱਕ ਇਹਦੇ 'ਚ ਆਮ ਰੂਟੀਨ ਦੇ ਵਿਚਕਾਰ ਆਉਂਦਾ, ਜਿਹੜਾ ਆਪਾਂ ਪੂਜਾ ਵਰਤ ਵਾਸਤੇ ਵਰਤਦੇ ਹਾਂ, ਉਹ ਦੇਸੀ ਗੁਲਾਬ ਨੂੰ ਕਹਿੰਦੇ ਹਾਂ ਆਪਾਂ। ਇੱਕ ਹੁੰਦਾ ਓਪਨ ਖੇਤੀ ਦੇ ਵਿਚਕਾਰ ਲੱਗਦਾ, ਫਿਰ ਇੱਕ ਹੁੰਦਾ ਸ਼ੈੱਡ ਦੇ ਵਿਚਕਾਰ ਲੱਗਦਾ। ਜਿਹੜਾ ਜਿਹੜਾ ਪੋਲੀ ਹਾਊਸ ਦੇ ਵਿਚਕਾਰ ਸ਼ ਗੁਲਾਬ ਲੱਗਦਾ, ਉਹਦੀ ਲਾਈਫ ਜ਼ਿਆਦਾ ਹੁੰਦੀ ਹੈ ਬਾਕੀ ਸਾਰੇ ਗੁਲਾਬਾਂ ਦੇ ਨਾਲੋਂ।
ਅੱਛਾ, ਕਿੰਨਾ ਕੁ ਟਾਈਮ ਸਮਾਂ ਹੋ ਗਿਆ ਤੁਹਾਨੂੰ ਇਹ ਗੁਲਾਬ ਦੇ ਫੁੱਲਾਂ ਦੀ ਦੁਕਾਨ ਨੂੰ?
ਮੈਨੂੰ ਤਕਰੀਬਨ ਪੱਚੀ ਤੋਂ ਤੀਹ ਸਾਲ ਹੋ ਗਏ ਇਸੀ ਜਗ੍ਹਾ 'ਤੇ ਕੰਮ ਕਰਦਿਆਂ ਨੂੰ, ਫੁੱਲਾਂ ਦਾ ਕੰਮ ਕਰਦਿਆਂ ਨੂੰ।
ਅੱਛਾ, ਕਿਹੜਾ ਐਡਰੈਸ ਕੀ ਹੈ ਤੁਹਾਡਾ ਇਹ ਵੀ ਸਰ?
ਮੇਰਾ ਐਡਰੈਸ ਹੈ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਸਾਹਮਣੇ ਫਲੋਰਲ ਬਕਟ ਦੇ ਨਾਂ 'ਤੇ। ਮੈਂ ਇਨੋਸ ਦਾ ਇੱਥੇ ਕਾਫੀ ਟਾਈਮ ਤੋਂ ਕੰਮ ਕਰਦਾ ਆ ਰਿਹਾ।
ਅੱਛਾ, ਇਸ ਤੋਂ ਹਟ ਕੇ ਮੈਂ ਤੁਹਾਨੂੰ ਹੁਣ ਜਮਾਂ ਹੀ ਪਾਸੇ ਵੱਲ ਲੈ ਕੇ ਜਾਂਦਾ ਹੈ। ਪੰਜਾਬ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਪੰਜਾਬ ਦੇ ਲੋਕਾਂ ਦੇ ਬਾਰੇ ਕੀ ਸੋਚਦੇ ਹੋ?
ਪੰਜਾਬ ਇੱਕ ਬਹੁਤ ਖੁਸ਼ਹਾਲ ਔਰ ਬਹੁਤ ਹੀ ਮਿਲਣਸਾਰ ਲੋਕਾਂ ਦਾ ਇੱਕ ਰਾਜ ਹੈ, ਜਿਹਦੇ ਵਿਚਕਾਰ ਇੱਕ ਦੂਸਰੇ ਦੇ ਨਾਲ ਹਰ ਥਾਂ 'ਤੇ ਮਿਲਵਰਤਨ ਵਰਤਿਆ ਜਾਂਦਾ ਹੈਗਾ ਔਰ ਬਹੁਤ ਹੀ ਅੱਛੇ ਲੋਕ ਹੈ। ਪੰਜਾਬੀ ਸਾਡੀ ਮਾਤ ਭਾਸ਼ਾ ਹੈ। ਅਸੀਂ ਪੰਜਾਬੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਪੰਜਾਬੀ ਨੂੰ ਵੀ ਅਤੇ ਪੰਜਾਬੀਅਤ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ।
ਅੱਛਾ, ਜਿੱਦਾਂ ਦੇ ਲੋਕ ਅੱਜ ਕੱਲ੍ਹ ਰੁਝਾਨ ਵਧਿਆ ਹੋਇਆ ਬਾਹਰ ਜਾਣ ਦਾ ਲੋਕਾਂ ਦਾ, ਅਤੇ ਤੁਸੀਂ ਫੁੱਲਾਂ ਦੀ ਦੁਕਾਨ ਆ ਜਿਹੜੀ ਉਹ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਕੀਤੀ, ਤੁਹਾਡੇ ਮਨ ਦੇ ਵਿੱਚ ਕਦੇ ਇੱਦਾਂ ਦਾ ਖਿਆਲ ਨਹੀਂ ਆਇਆ ਮੈਂ ਇੱਥੋਂ ਬਾਹਰ ਚਲਾ ਜਾਵਾਂ?
ਨਹੀਂ, ਅਸੀਂ ਕਦੀ ਇਹੋ ਜਿਹਾ ਸੋਚਿਆ ਵੀ ਨਹੀਂ। ਮੇਰਾ ਬੇਟਾ ਵੀ ਹੈ ਜਿਹੜਾ, ਉਹ ਸਾਰੇ ਕੰਮ ਆਪ ਸੰਭਾਲਦਾ ਹੈਗਾ। ਉਸਨੇ ਹੀ ਇਸ ਲਾਈਨ ਨੂੰ ਬਹੁਤ ਜ਼ਿਆਦਾ ਅੱਗੇ ਵਧਾਇਆ। ਮੇਰੇ ਕੰਮ ਕਰਨ ਦੇ ਵਿੱਚ ਉਸਨੇ ਬਹੁਤ ਜ਼ਿਆਦਾ ਆਪਣਾ ਯੋਗਦਾਨ ਦਿੱਤਾ। ਨਵੀਂ ਤੋਂ ਨਵੀਂ ਚੀਜ਼ਾਂ ਲੈ ਕੇ ਆਉਂਦਾ ਉਹ, ਹਰ ਨਵੀਂ ਤੋਂ ਨਵੀਂ। ਉਹਨੇ ਆਪਣੀ ਕੰਪਨੀ ਬਣਾਈ ਹੈ, ਫਲੋਰਲ ਬਕਟ ਦੇ ਨਾਂ ਤੋਂ ਉਹਨੇ ਆਪਣੀ ਕੰਪਨੀ ਬਣਾਈ ਹੈ। ਮੈਂ ਮਿੰਨੀ ਫੈਂਸੀ ਫਲਾਵਰ ਨੂੰ ਪ੍ਰਮੋਟ ਕਰਦਾ ਸੀ, ਉਹਨੇ ਜਾ ਕੇ ਹੁਣ ਫਲੋਰਲ ਬਕਟ ਦੇ ਨਾਂ 'ਤੇ ਔਨਲਾਈਨ ਉਹਨੇ ਆਪਣੀ ਸ਼ੁਰੂ ਕੀਤੀ ਹੈ ਫਲੋਰਲ ਬਕਟ।
ਅੱਛਾ, ਜਿੱਦਾਂ ਤੇ ਹੁਣ ਗੁਲਾਬਾਂ ਦੀ ਦੁਕਾਨ ਤੁਹਾਡੀ ਆਪਣੀ ਆ, ਜਦੋਂ ਘਰੇ ਆਂਟੀ ਜੀ ਲੜਦੇ ਨੇ ਤੁਹਾਡੇ ਨਾਲ, ਫਿਰ ਉਹਨਾਂ ਨੂੰ ਮਨਾਉਣ ਦੇ ਵਾਸਤੇ ਕਿਹੜਾ ਫੁੱਲ ਲੈ ਕੇ ਜਾਂਦੇ?
ਮੈਂ ਆਪਣਾ ਗੁਲਾਬ ਲੈ ਕੇ ਜਾਂਦਾ ਉਹਨਾਂ ਨੂੰ ਮਨਾਉਣ ਵਾਸਤੇ।
ਅੱਛਾ, ਉਹ ਕਦੇ ਇੱਦਾਂ ਨਹੀਂ ਕਹਿੰਦੇ ਜਦੋਂ ਤੁਸੀਂ ਇੱਕ ਗੁਲਾਬ ਦਾ ਫੁੱਲ ਲੈ ਕੇ ਚੱਲ ਜਾ ਚਲੇ ਜਾਂਦੇ ਹੋਵੋਗੇ ਤੇ ਇੱਦਾਂ ਨਹੀਂ ਕਹਿੰਦੇ ਵੀ ਇੱਥੇ ਵੀ ਤੁਸੀਂ ਕੰਜੂਸਪੁਣਾ ਵਰਤ ਰਹੇ ਹੋ, ਆਪਣੀ ਦੁਕਾਨ ਹੋ ਗਈ ਤੁਸੀਂ ਗੁਲਦਸਤਾ ਨਹੀਂ ਲੈ ਕੇ ਆਏ?
ਫਿਰ ਉਹਨੂੰ ਫਿਰ ਉਹਨੂੰ ਕਹੀਦਾ ਵੀ ਆ ਜਾ ਦੁਕਾਨ 'ਤੇ ਬੈਠਦੇ ਹਾਂ ਦੋਨੋਂ, ਫੁੱਲ ਹੀ ਫੁੱਲ ਹੈਗੇ ਹੈ।
ਅੱਛਾ, ਹੁਣ ਪੁਰਾਣੇ ਸਮੇਂ ਦੇ ਵਿੱਚ ਜਾਓ, ਆਂਟੀ ਜੀ ਦੇ ਨਾਲ ਤੁਹਾਡੀ ਲਵ ਮੈਰਿਜ ਸੀ ਕਿ ਅਰੇਂਜ ਮੈਰਿਜ ਸੀ?
ਹਾਂ, ਅਰੇਂਜ ਮੈਰਿਜ ਸੀ।
ਅੱਛਾ ਜੀ, ਅੱਜ ਕਿਤੇ ਨਾ ਕਿਤੇ ਹੁਣ ਜਿੱਦਾਂ ਤੁਸੀਂ ਚਿਹਰੇ ਦੇ ਉੱਤੇ ਮੁਸਕਰਾਹਟ ਆਈ ਆਂਟੀ ਜੀ ਦਾ ਨਾਮ ਜਦੋਂ ਲੈ, ਪਹਿਲਾਂ ਉਹਨਾਂ ਦਾ ਨਾਮ ਦੱਸੋ ਮੈਨੂੰ।
ਰਣਜੀਤ ਕੌਰ।
ਅੱਛਾ, ਅ, ਤੇ ਜਦੋਂ ਅਰੇਂਜ ਮੈਰਿਜ ਤੁਹਾਡੀ ਹੋਈ ਸੀਗੀ, ਘਰਦਿਆਂ ਨੇ ਦੱਸਿਆ ਅਰੇਂਜ ਮੈਰਿਜ ਕਾਫੀ ਵਧੀਆ ਸਕਸੈਸਫੁਲ ਚੱਲ ਰਹੀ ਹੈ ਮੈਨੂੰ ਲੱਗਦਾ।
ਬਹੁਤ ਮਹਾਰਾਜ ਦੀ ਕਿਰਪਾ ਹੈ, ਅੱਛੇ ਪਰਿਵਾਰ ਦੇ ਵਿਚਕਾਰ ਅੱਛੇ ਤਰ੍ਹਾਂ ਅਸੀਂ ਬਹੁਤ ਇਕੱਠੇ ਰਹਿ ਰਹੇ ਹਾਂ।
ਅੱਛਾ, ਆਂਟੀ ਜੀ ਲੜਦੇ ਨੇ ਤੁਹਾਡੇ ਨਾਲ? ਲੜਦੇ ਨੇ?
ਨਹੀਂ, ਲੜਾਈ ਲੜੂਈ ਤਾਂ ਸਾਡੀ ਕੋਈ ਨਹੀਂ ਹੁੰਦੀ ਭਾਈ, ਇੱਕ ਦੂਸਰੇ ਦੀ ਗੱਲ ਅਸੀਂ ਮੰਨ ਲੈਂਦੇ ਹਾਂ, ਲੜਾਈ ਕਾਹਦੀ ਹੋਣੀ ਫਿਰ? ਜੋ ਨਹੀਂ, ਪਿਆਰ ਕਰਦੇ ਹਾਂ ਤਾਂ ਹੀ ਨਿਭਦੀ ਆ ਰਹੀ ਹੈ।
ਕਿੰਨਾ ਕੁ ਪਿਆਰ ਕਰਦੇ ਜੀ? ਅੱਛਾ, ਬੱਚਾ ਜਿਵੇਂ ਤੁਸੀਂ ਗੱਲ ਕੀਤੀ ਆਪਣੇ ਬੱਚੇ ਦੇ ਬਾਰੇ ਵੀ ਉਹ ਉਹ ਵੀ ਇੱਥੇ ਰਹਿ ਕੇ ਗਾ- ਕੰਮ ਕਰ ਰਹੇ ਨੇ, ਬਹੁਤ ਵਧੀਆ ਸੋਚ ਹੈ ਇੱਕ ਤੇ ਤੁਹਾਡੀ। ਤੁਸੀਂ ਬਾਹਰ ਜਿਹੜੇ ਜਾ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਉਹਨਾਂ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹੁੰਦਾ, ਬੇਟਾ ਜੋ ਕੰਮ ਇੱਥੇ ਹੈ ਉਹ ਬਾਹਰ ਨਹੀਂ ਹੈ। ਬਾਹਰ ਜਾ ਕੇ ਵੀ ਬੱਚਿਆਂ ਨੇ ਰੁਲਣ ਰੁਲਣਾ ਹੀ ਹੈ। ਇੱਥੇ ਕਰੋ, ਇੱਕ ਤੋਂ ਇੱਕ ਨਵੀਆਂ ਚੀਜ਼ਾਂ ਹੈਗੀਆਂ, ਨਵੇਂ ਨਵੇਂ ਕੰਸੈਪਟ ਲੈ ਕੇ ਆਓ, ਨਵੀਆਂ ਚੀਜ਼ਾਂ ਦਿਖਾਓ ਲੋਕਾਂ ਨੂੰ। ਲੋਕੀ ਪੈਸੇ ਖਰਚਣ ਨੂੰ ਤਿਆਰ ਹੈ, ਤੁਸੀਂ ਕੰਮ ਤਾਂ ਕਰਕੇ ਦਿਓ ਉਹਨਾਂ ਨੂੰ।
ਅੱਛਾ, ਜਿੱਦਾਂ ਹੁਣ ਤੁਹਾਡੀ ਇਹ ਗੱਲ 'ਚ ਇਹ ਕੀਤੀ ਸੀ ਮੈਂ ਤੁਹਾਡੇ ਨਾਲ ਵੀ ਵੈਲੈਂਟਾਈਨ ਵੀਕ ਚੱਲ ਰਿਹਾ, ਆਂਟੀ ਜੀ ਨੂੰ ਕਿਹੜੇ ਕਿਹੜੇ ਦਿਨ ਕਿਹੜਾ ਕਿਹੜਾ ਫਲਾਵਰ ਗਿਫਟ ਕੀਤਾ ਜੀ?
ਮੈਂ ਰੋਜ਼ ਜਿਸ ਤਰ੍ਹਾਂ ਦਾ ਚੱਲੀ ਜਾਂਦਾ, ਕਦੀ ਚਾਕਲੇਟ ਦੇ ਦਿੰਦੇ ਹਾਂ, ਕਦੀ ਟੈਡੀ ਬੀਅਰ ਦੇ ਦਿੰਦੇ ਹਾਂ, ਕਦੀ ਗੁਲਾਬ ਦੇ ਦਿੰਦੇ ਹਾਂ।
ਅੱਛਾ, ਜਿੱਦਾਂ ਤੁਸੀਂ ਕਹਿ ਸਕਦੇ ਹੋ ਰੋਜ਼ ਕੁਛ ਨਾ ਕੁਛ ਚੱਲ ਰਿਹਾ, ਵੀ ਜਿਹੜੀ ਮੁਹੱਬਤ ਆ, ਇਸ਼ਕ ਆ, ਉਹ ਉਮਰ ਤੇ ਨਹੀਂ ਦੇਖਦੀ।
ਨਾ, ਹਾਂ, ਬਿਲਕੁਲ ਨਹੀਂ ਦੇਖਦੀ, ਤਾਂ ਹੀ ਤਾਂ ਅਸੀਂ ਕਰੀ ਜਾਂਦੇ ਹਾਂ, ਤਾਂ ਹੀ ਤਾਂ ਅਸੀਂ ਘਰ ਲੈ ਕੇ ਜਾਂਦੇ ਹਾਂ ਆਪਣੇ ਵਾਸਤੇ।
ਅੱਛਾ, ਹੁਣ ਇੱਕ ਗੱਲ ਇੱਦਾਂ ਤੁਸੀਂ ਦੱਸੋ, ਜਿੱਦਾਂ ਤੁਹਾਡੇ ਕੋਲ ਕਸਟਮਰ ਆਉਂਦੇ ਨੇ ਬਾਹਰੋਂ, ਕਿਵੇਂ ਕਿਵੇਂ ਦੇ ਕਸਟਮਰ ਆ ਜਾਂਦੇ ਨੇ?
ਸਾਨੂੰ ਹਰ ਤਰ੍ਹਾਂ ਦਾ ਕਸਟਮਰ ਆਉਂਦਾ, ਬੱਚੇ ਵੀ ਆਉਂਦੇ, ਬਜ਼ੁਰਗ ਵੀ ਆਉਂਦੇ ਹੈ, ਨੌਜਵਾਨ ਵੀ ਆਉਂਦੇ ਆ, ਹਰ ਤਰ੍ਹਾਂ ਦੇ ਲੋਕ ਸਾਡੇ ਕੋਲ ਆਉਂਦੇ ਹੈ। ਕੋਈ ਵਿਆਹ ਵਾਸਤੇ ਲੈਂਦਾ, ਕੋਈ ਆਪਣੇ ਬੱਚੇ ਆਪਣੇ ਬੱਚੇ ਵਾਸਤੇ ਲੈ ਕੇ ਜਾਂਦਾ, ਕੋਈ ਜਿਹਦਾ ਕਿਸੇ ਦਾ ਬੱਚਾ ਬਾਹਰੋਂ ਆ ਰਿਹਾ ਉਹ ਵੀ ਸਾਡੇ ਕੋਲ ਫੁੱਲ ਲੈ ਕੇ ਜਾਂਦਾ ਵੀ ਮੇਰਾ ਬੱਚਾ ਬਾਹਰੋਂ ਆ ਰਿਹਾ, ਉਹਨੂੰ ਮੈਂ ਫੁੱਲ ਦੇਵਾਂ। ਜਿਹੜੇ ਵਿਆਹ ਵਾਲੇ ਹੈ ਉਹ ਵੀ ਬਹੁਤ ਜ਼ਿਆਦਾ ਸਾਡੇ ਕੋਲ ਫੁੱਲ ਲੈ ਕੇ ਜਾਂਦੇ ਨੇ। ਹਰ ਤਰ੍ਹਾਂ ਦਾ ਫੁੱਲ ਸਾਡੇ ਕੋਲ ਮੌਜੂਦ ਹੈ।
ਅੱਛਾ ਅ, ਅੰਕਲ ਜੀ, ਅ, ਪੰਜਾਬੀ ਮਾਂ ਬੋਲੀ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਪੰਜਾਬੀ ਨੂੰ ਬਹੁਤ ਪਿਆਰ ਕਰਦਾ। ਮੇਰੀ ਪੰਜਾਬੀ ਮਾਤ ਭਾਸ਼ਾ ਹੈ। ਮੈਂ ਗੁਰੂਆਂ ਦੀ, ਪੀਰਾਂ ਦੀ ਭਾਸ਼ਾ ਹੈ। ਅਸੀਂ ਇਸ ਨੂੰ ਬਹੁਤ ਸਤਿਕਾਰ ਅਤੇ ਬਹੁਤ ਇੱਜ਼ਤ ਦਿੰਦੇ ਹਾਂ।
ਕਿਤੇ ਨਾ ਕਿਤੇ ਅੱਜ ਕੱਲ੍ਹ ਨਾ ਪੰਜਾਬੀ ਮਾਂ ਬੋਲੀ ਅਲੋਪ ਹੋ ਰਹੀ ਆ। ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਜ਼ਿਆਦਾ ਅੰਗਰੇਜ਼ੀ ਦੇ ਵੱਲ ਰੁਝਾਨ ਹੋ ਰਿਹਾ। ਪਰ ਦੇਖੋ, ਚਲੋ ਭਾਸ਼ਾ ਕਿਸੇ ਦੀ ਨਹੀਂ ਮਾੜੀ, ਪਰ ਆਪਦੀ ਭਾਸ਼ਾ ਨੂੰ ਕਿਤੇ ਨਾ ਕਿਤੇ ਲੋਕ ਅੱਜ ਕੱਲ੍ਹ ਭੁੱਲਦੇ ਜਾ ਰਹੇ ਨੇ। ਤੁਸੀਂ ਆਪਦੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਦੇ ਵਿੱਚ ਪਾਇਆ ਹੋਇਆ ਹੈ?
ਮੇਰੇ ਬੱਚੇ ਸ਼ੁਰੂ ਤੋਂ ਪੰਜਾਬੀ ਬੋਲਦੇ ਆ ਰਹੇ, ਸਕੂਲਾਂ 'ਚ ਵੀ ਪੜ੍ਹੇ ਆ, ਪੰਜਾਬੀ ਪੜ੍ਹੇ ਹੈ। ਗੁਰੂ ਨਾਨਕ ਫਾਊਂਡੇਸ਼ਨ 'ਚ ਪੜ੍ਹਾਇਆ ਮੈਂ ਆਪਣੇ ਬੱਚਿਆਂ ਨੂੰ, ਉੱਥੇ ਪੰਜਾਬੀ ਸੀਗੀ, ਇੰਗਲਿਸ਼ ਵੀ ਸੀ, ਪੰਜਾਬੀ ਵੀ ਸੀ। ਪੰਜਾਬੀ ਅੱਜ ਵੀ ਮੇਰੇ ਬੱਚੇ ਪੰਜਾਬੀ ਬੋਲਦੇ ਹੈ।
ਤੁਸੀਂ ਇੱਕ ਗੱਲ ਮੈਨੂੰ ਦੱਸੋ, ਜਿੱਦਾਂ ਵੀ ਕਾਫੀ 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 ਜਗ੍ਹਾ ਦੇ ਉੱਤੇ ਨਾ ਪੰਜਾਬੀ ਕੰਪਲਸਰੀ ਨਹੀਂ ਹੈਗੀ ਪੰਜਾਬ ਦੇ ਵਿੱਚ ਹੀ, ਪੰਜਾਬ ਦੇ ਸਕੂਲਾਂ ਦੇ ਵਿੱਚ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਇਹ ਤਾਂ ਕੰਪਲਸਰੀ ਹੋਣੀ ਚਾਹੀਦੀ ਹੈ। ਅਸੀਂ ਤਖਤੀਆਂ 'ਤੇ ਊੜਾ ਆੜਾ ਲਿਖਿਆ ਹੋਇਆ, ਜਾਂ ਤਖਤੀਆਂ ਪੋਚ ਪੋਚ ਕੇ ਅਸੀਂ ਸਵੇਰੇ ਲੈ ਕੇ ਜਾਣੀ, ਤਖਤੀ ਲੈ ਕੇ ਜਾਣੀ, ਉਹਨੂੰ ਪੋਚ ਕੇ ਲੈ ਕੇ ਜਾਣੀ, ਸਵੇਰੇ ਰਾਤ ਰਾਤ ਨੂੰ ਗਾਚੀ ਲਗਾਉਣੀ, ਊੜਾ ਆੜਾ ਉਸਦੇ ਉੱਤੇ ਲਿਖਦੇ ਸੀਗੇ ਅਸੀਂ। ਪਰ ਅੱਜ ਉਹ ਚੀਜ਼ਾਂ ਨਹੀਂ ਹੈਗੀਆਂ, ਪਰ ਅੱਜ ਵੀ ਉਹ ਚੀਜ਼ਾਂ ਕੰਪਲਸਰੀ ਹੋਣੀਆਂ ਚਾਹੀਦੀਆਂ। ਉਹ ਅਸੀਂ ਉਹ ਕਲਮਾਂ ਦੇ ਨਾਲ ਊੜਾ ਆੜਾ ਲਿਖਦੇ ਹੁੰਦੇ ਸੀਗੇ। ਉਸ ਟਾਈਮ ਸਾਨੂੰ ਸਕੂਲ ਕੰਪਲਸਰੀ ਸੀਗੀਆਂ, ਡਾਟ ਵਾਲੀ ਆਉਂਦੀ ਸੀਗੀ ਅਤੇ ਕਲਮਾਂ ਅਸੀਂ ਘਸਾ ਘਸਾ ਕੇ ਕਟਿੰਗ ਕਰ ਕਰਕੇ ਲੈ ਕੇ ਜਾਂਦੇ ਸੀ। ਕਲਮਾਂ ਦੇ ਨਾਲ ਅਸੀਂ ਊੜਾ ਆੜਾ ਈੜੀ ਲਿਖਦੇ ਸੀਗੇ। ਉਹ ਸਾਨੂੰ ਬਹੁਤ ਅੱਛਾ ਲੱਗਦਾ ਸੀਗਾ।
ਜਦੋਂ ਤੁਸੀਂ
ਗਾਚੀਆਂ ਦੇ ਨਾਲ ਰਾਤ ਨੂੰ ਆਉਣਾ, ਜਦ ਸਕੂਲ 'ਤੇ ਸਕੂਲ ਤੋਂ ਆਉਣਾ, ਸਭ ਤੋਂ ਪਹਿਲਾਂ ਅਸੀਂ ਆਪਣੀ ਤਖਤੀ ਨੂੰ ਸਾਫ਼ ਕਰਕੇ ਉਹਨੂੰ ਗਾਚੀ ਨਾਲ ਲਾ ਰੱਖ ਪੋਚ ਕੇ ਰੱਖ ਦਿੰਦੇ ਸੀ। ਸਵੇਰੇ ਸੁੱਕ ਕੇ ਅਸੀਂ ਲੈ ਕੇ ਜਾਣੀ ਆ। ਲਾਈਨਾਂ ਪੈਨਸਲ ਨਾਲ ਲਾਈਨਾਂ ਮਾਰ ਕੇ ਉਹਦੇ 'ਤੇ ਊੜਾ ਆੜਾ ਲਿਖਣਾ ਸੀ, ਐਨ ਅੱਖਰ ਨਾਲ ਅੱਖਰ ਮਿਲਾ ਕੇ ਲਿਖਦੇ ਹੁੰਦੇ ਸੀਗੇ।
ਜਿੱਦਾਂ ਇੱਦਾਂ ਤੁਸੀਂ ਯਾਦ ਕੀਤੀ ਹੈ ਜਦੋਂ ਇਹ ਗੱਲ ਆਪਣੀ, ਤੇ ਚਿਹਰੇ ਦੇ ਉੱਤੇ ਅਲੱਗ ਜਿਹੀ ਮੁਸਕਰਾਹਟ ਸੀ ਤੁਹਾਡੇ। ਆਪਦੇ ਪੋਤੀ ਪੋਤਿਆਂ ਨੂੰ ਫਿਰ ਇੱਦਾਂ ਦੀਆਂ ਸ਼ਰਾਰਤਾਂ ਕਰਨ ਨੂੰ ਕਹੋਗੇ ਤੁਸੀਂ?
ਬਿਲਕੁਲ ਕਰਾਂਗੇ ਜੀ, ਅਸੀਂ ਤਾਂ ਖੁਦ ਸਿਖਾਵਾਂਗੇ ਉਹਨਾਂ ਨੂੰ। ਅਸੀਂ ਕੋਲ ਬੈਠ ਕੇ ਲਿਖਾਵਾਂਗੇ, ਭਾਈ ਆਹ ਚੀਜ਼ਾਂ ਹੈਗੀਆਂ, ਇਸ ਤਰ੍ਹਾਂ ਊੜਾ ਲਿਖਣਾ, ਇਸ ਤਰ੍ਹਾਂ ਆੜਾ ਲਿਖਣਾ।
ਅੱਛਾ, ਬਚਪਨ ਦੀ ਯਾਦ ਦੇ ਵੱਲ ਲੈ ਕੇ ਜਾਓ ਮੈਨੂੰ ਤੁਸੀਂ, ਜਦੋਂ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀ, ਯਾਰਾਂ ਬੇ ਬੇਲੀਆਂ ਦੇ ਨਾਲ ਕਿੱਦਾਂ ਦੀਆਂ ਸ਼ਰਾਰਤਾਂ ਕਰਦੇ ਹੁੰਦੇ ਸੀ?
ਨਹੀਂ, ਅਸੀਂ ਤਾਂ ਖੈਰ ਠੀਕ ਹੈ, ਜੋ ਟਾਈਮ ਸੀਗਾ ਸਾਡਾ, ਉਹ ਟਾਈਮ ਸੀ ਸਾਡਾ ਸੱਤਰ ਬਹੱਤਰ ਦਾ ਵਧੀਆ ਟਾਈਮ ਸੀਗਾ ਜੀ। ਅੱਜ ਤਾਂ ਉਹ ਚੀਜ਼ਾਂ ਹੈ ਹੀ ਨਹੀਂ ਹੈਗੀਆਂ। ਅਸੀਂ ਉਸ ਟਾਈਮ ਬੰਟੇ ਵੀ ਖੇਡਦੇ ਸੀਗੇ, ਗੁੱਲੀ ਡੰਡਾ ਵੀ ਖੇਡਦੇ ਸੀਗੇ, ਪੀਚੋ ਵੀ ਖੇਡਦੇ ਸੀਗੇ। ਅੱਜ ਕੌਣ ਖੇਡਦਾ ਇਹ ਚੀਜ਼ਾਂ? ਅੱਜ ਤਾਂ ਕਿਸੇ ਕੋਲ ਟਾਈਮ ਹੀ ਨਹੀਂ। ਅੱਜ ਹਰ ਬੰਦਾ ਉਹਦੇ ਨਾਲ ਆਪਣਾ ਮੋਬਾਇਲ ਦੇ ਵਿਚਕਾਰ ਜੁੜਿਆ ਹੋਇਆ।
ਸੱਤਰ ਬਹੱਤਰ ਦੇ ਪੰਜਾਬ ਦੀ ਗੱਲ ਕੀਤੀ ਤੁਸੀਂ, ਉਦੋਂ ਦੇ ਅਤੇ ਹੁਣ ਦੇ ਪੰਜਾਬ ਦੇ ਵਿੱਚ ਕਿੰਨਾ ਕੁ ਚੇਂਜ ਹੈ?
ਬਹੁਤ ਚੇਂਜ ਹੈ ਜੀ। ਖੈਰ ਠੀਕ ਹੈ, ਅੱਜ ਵੀ ਪੰਜਾਬ ਅੱਛੀ ਥਾਂ 'ਤੇ ਜਾ ਰਿਹਾ ਆਪਣਾ, ਪਰ ਉਹ ਟਾਈਮ ਕੁਛ ਹੋਰ ਟਾਈਮ ਦਾ ਸੀਗਾ ਸਾਡਾ। ਹਾਂ, ਉਹਦੇ ਵਿਚਕਾਰ ਵੀ ਮਤਲਬ ਇੰਨੀਆਂ ਸਹੂਲਤਾਂ ਨਹੀਂ ਸੀਗੀਆਂ। ਅੱਜ ਉਹ ਸਹੂਲਤਾਂ ਸਾਨੂੰ ਪੰਜਾਬ ਦੇ ਵਿਚਕਾਰ ਮਿਲ ਰਹੀਆਂ, ਉਹ ਸਹੂਲਤਾਂ ਨਹੀਂ ਸੀਗੀਆਂ ਉਸ ਟਾਈਮ।
ਕਿਤੇ ਨਾ ਕਿਤੇ ਸੋਚਦੇ ਹੋ ਵੀ ਉਹ ਸਮਾਂ ਵਾਪਸ ਆ ਜਾਏ?
ਬਿਲਕੁਲ, ਅਸੀਂ ਤਾਂ ਸੋਚਦੇ ਹਾਂ ਭਾਈ ਉਹ ਚੀਜ਼ਾਂ ਨਹੀਂ ਮਿਲਦੀਆਂ ਨਾ। ਉਹ ਅੱਜ ਕੀ ਨਾ ਉਸਦਾ ਜਿਹੜੇ ਅਸੀਂ ਗੁਆਚੇ ਹੋਏ ਸਮੇਂ ਨੂੰ ਲੱਭੀਏ ਤਾਂ ਉਹ ਸਮਾਂ ਨਹੀਂ ਲੱਭੇਗਾ ਸਾਨੂੰ, ਦੁਬਾਰਾ ਨਹੀਂ ਲੱਭੇਗਾ। ਉਹ ਪਿਆਰ, ਉਹ ਹਰ ਪਰਿਵਾਰ ਦੇ ਵਿਚਕਾਰ ਅਸੀਂ ਵੱਡਾ ਪਰਿਵਾਰ ਹੁੰਦਾ ਸੀਗਾ, ਇੱਕ ਥਾਂ ਬੈਠਣਾ, ਸ਼ਾਮ ਨੂੰ ਸਾਰਿਆਂ ਨੇ ਰੋਟੀ ਖਾਣੀ ਇਕੱਠੇ। ਅੱਜ ਕੀ ਹੈ? ਅੱਜ ਇੱਕ ਇੱਕ ਬੱਚਾ, ਇੱਕ ਇੱਕ ਬੱਚਾ ਰਹਿ ਗਿਆ ਸਾਰਿਆਂ ਕੋਲ। ਪਰ ਅੱਜ ਸਾਡੇ ਕੋਲ ਉਹ ਸਹੂਲਤਾਂ ਹੀ ਨਹੀਂ ਹੈਗੀਆਂ ਬੱਚਿਆਂ ਨੂੰ। ਅਸੀਂ ਚਾਹੁੰਦੇ ਸੀਗੇ ਵੀ ਉਸ ਟਾਈਮ ਚਲੋ ਸਹੂਲਤਾਂ ਨਹੀਂ ਸੀਗੀਆਂ, ਪਰ ਪਿਆਰ ਬਹੁਤ ਸੀ। ਅੱਜ ਸਹੂਲਤਾਂ ਬਹੁਤ ਹੋ ਗਈਆਂ, ਪਰ ਪਿਆਰ ਘੱਟ ਗਿਆ।
ਕੱਚੇ ਘਰਾਂ ਦੀਆਂ ਯਾਦਾਂ ਆਉਂਦੀਆਂ ਨੇ?
ਬਿਲਕੁਲ, ਕੱਚੇ ਘਰਾਂ ਦੀ ਉਹ ਉਸ ਟਾਈਮ ਗੋਹੇ ਦੀਆਂ ਲੇਪਾਂ ਦੇ ਨਾਲ ਫਰਸ਼ ਲਿਪਿਆ ਜਾਂਦਾ ਸੀਗਾ। ਸਾਰੇ ਬਰਾਂਡੇ ਜਿਹੜੇ ਸੀ ਕੱਚੇ ਬਰਾਂਡੇ ਹੁੰਦੇ ਸੀਗੇ। ਅੱਜ ਤੱਕ ਕੱਚੇ ਬਰਾਂਡੇ ਮਿਲਦੇ ਹੀ ਨਹੀਂ। ਉਹ ਆਪਣਾ ਛੋਟੀਆਂ ਛੋਟੀਆਂ ਅੰਗੀਠੀਆਂ ਹੁੰਦੀਆਂ ਸੀਗੀਆਂ, ਲੱਕੜਾਂ ਬਾਲ ਬਾਲ ਕੇ ਰੋਟੀਆਂ ਸੇਕਦੇ ਸੀ, ਧੂੰਏ ਦੇ ਨਾਲ ਫੂਕਾਂ ਮਾਰਦੇ ਸੀਗੇ ਉਹਦੇ ਵਿਚਕਾਰ। ਉਹ ਟਾਈਮ ਕਿੱਥੇ ਰਹਿ ਗਿਆ ਯਾਰ।
ਸਿੱਖੀ ਵੀ ਬਹੁਤ ਸੋਹਣੀ ਸਜਾ ਕੇ ਰੱਖੀ ਹੋਈ ਹੈ ਤੁਸੀਂ।
ਇਹ ਗੁਰੂ ਦੀ ਦੇਣ ਹੈ, ਸਾਡੇ ਗੁਰੂ ਨੇ ਸਾਨੂੰ ਸਿੱਖੀ ਬਖਸ਼ੀ ਹੈ। ਬਚਪਨ ਤੋਂ ਅਸੀਂ ਤਾਂ ਸਾਡੇ ਮਾਂ ਬਾਪ ਨੇ ਸਾਨੂੰ ਇੱਕੋ ਹੀ ਚੀਜ਼ ਸਿਖਾਈ ਹੈ। ਸਾਡਾ ਟਾਈਮ ਸੀਗਾ, ਸਾਡੇ ਬਜ਼ੁਰਗ ਸਾਨੂੰ ਉਨੇ ਚਿਰ ਤੱਕ ਚਾਹ ਪਾਣੀ ਰੋਟੀ ਨਹੀਂ ਦਿੰਦੇ ਸੀ ਜਿ ਜਿੰਨੇ ਚਿਰ ਤੱਕ ਅਸੀਂ ਜਪਜੀ ਸਾਹਿਬ ਦਾ ਪਾਠ ਨਾ ਕਰ ਲਈਏ। ਸਾਨੂੰ ਰੋਟੀ ਨਹੀਂ ਸੀ ਮਿਲਦੀ, ਚਾਹ ਨਹੀਂ ਸੀ ਮਿਲਦੀ, ਜਦ ਤੱਕ ਅਸੀਂ ਸਵੇਰੇ ਉੱਠ ਕੇ ਪਹਿਲਾਂ ਪਾਠ ਕਰਕੇ ਫਿਰ ਅਸੀਂ ਆਪਣਾ ਰੋਟੀ ਸਾਨੂੰ ਮਿਲਦੀ ਹੁੰਦੀ ਸੀਗੀ। ਉਹ ਟਾਈਮ ਸੀਗਾ, ਬਜ਼ੁਰਗਾਂ ਨੇ ਸਾਨੂੰ ਗੁਰੂ ਨਾਲ ਜੋੜਿਆ।
ਤੁਹਾਡਾ ਆਪਦੇ ਮੰਮੀ ਡੈਡੀ ਦੇ ਨਾਲ ਕਿੰਨਾ ਪਿਆਰ ਸੀ?
ਸ਼ੁਰੂ ਬਹੁਤ ਪਿਆਰ ਸੀਗਾ ਜੀ, ਬਜ਼ੁਰਗਾਂ ਨਾਲ ਬਹੁਤ ਪਿਆਰ ਸੀ। ਹੁਣ ਤਾਂ ਦੋਨੋਂ ਨਾ ਮੇਰੇ ਮਾਤਾ ਰਹੇ ਨਾ ਮੇਰਾ ਪਿਤਾ ਰਹੇ, ਪਰ ਮੇਰਾ ਬਹੁਤ ਪਿਆਰ ਸੀ ਉਹਨਾਂ ਨਾਲ। ਮੇਰੇ ਕੋਲ ਹੀ ਰਹੇ, ਮੇਰੇ ਨਾਲ ਹੀ ਉਹਨਾਂ ਦਾ ਜ਼ਿਆਦਾ ਅਟੈਚਮੈਂਟ ਸੀ। ਮੈਂ ਭਰਾਵਾਂ 'ਚ ਸਭ ਤੋਂ ਛੋਟਾ ਸੀ ਅਤੇ ਮੇਰੇ ਤੋਂ ਪ ਛੋਟੀਆਂ ਤਿੰਨ ਭੈਣਾਂ ਵੀ ਸੀ ਹੈਗੀਆਂ, ਪਰ ਸਭ ਤੋਂ ਜ਼ਿਆਦਾ ਪਿਆਰ ਮੇਰੇ ਕੋਲ ਰਿਹਾ। ਇੱਥੇ ਇਸੀ ਥਾਂ 'ਤੇ ਉੱਪਰ ਘਰ ਸੀਗਾ ਮੇਰਾ, ਥੱਲੇ ਮੇਰੇ ਕੋਲ ਉੱਪਰ ਰਹਿੰਦੇ ਸੀ। ਆਹ ਕਮਰਾ ਜਿਹੜਾ ਸੀ ਇਹ ਮੇਰੇ ਬਜ਼ੁਰਗਾਂ ਦਾ ਕਮਰਾ ਸੀ, ਜਿੱਥੇ ਆਪਾਂ ਹੁਣ ਇਸ ਟਾਈਮ ਬੈਠੇ ਹੋਏ ਹਾਂ।
ਸਭ ਤੋਂ ਜ਼ਿਆਦਾ ਕੁੱਟ ਖਾਧੀ ਹੈ ਮੈਂ ਡੈਡੀ ਤੋਂ?
ਨਹੀਂ, ਮੈਂ ਕੁੱਟ ਕਿਸੇ ਤੋਂ ਵੀ ਨਹੀਂ ਖਾਧੀ। ਹਾਂ, ਕੁੱਟ ਮੈਂ ਕਿਸੇ ਤੋਂ ਵੀ ਨਹੀਂ ਖਾਧੀ, ਕਿਉਂ ਮੈਂ ਸ਼ੁਰੂ ਤੋਂ ਹੀ ਮਾਂ ਪਿਓ ਦਾ ਲਾਡਲਾ ਸੀਗਾ। ਕੁੱਟ ਮੈਂ ਕਿਸੇ ਤੋਂ ਨਹੀਂ ਖਾਧੀ।
ਆਉਂਦੀ ਹੈ ਜੀ ਫਿਰ ਯਾਦ?
ਆਉਂਦੀ ਹੈ, ਯਾਦ ਤਾਂ ਆਉਂਦੀ ਹੈ। ਯਾਦਾਂ ਤਾਂ ਬਜ਼ੁਰਗਾਂ ਦੀਆਂ ਯਾਦਾਂ ਤਾਂ ਅਸੀਂ ਸਮੇਟ ਕੇ ਨਾਲ ਰੱਖਾਂਗੇ ਤਾਂ ਹੀ ਅਸੀਂ ਅੱਗੇ ਚੱਲਾਂਗੇ ਨਾ।
ਅੱਛਾ, ਜਿੱਦਾਂ ਤੁਸੀਂ ਗੱਲ ਕੀਤੀ ਹੁਣ ਸਭ ਤੋਂ ਛੋਟੇ ਸੀਗੇ, ਤੁਹਾਡੀਆਂ ਭੈਣਾਂ ਵੀ ਸੀਗੀਆਂ, ਭਰਾਵਾਂ ਅਤੇ ਭਾਈ ਭੈਣਾਂ ਦੇ ਨਾਲ ਕਿੰਨਾ ਕੁ ਪਿਆਰ ਸੀ?
ਅੱਛਾ ਪਿਆਰ, ਅੱਜ ਵੀ ਪਿਆਰ ਹੈ। ਅੱਜ ਵੀ ਅਸੀਂ ਭੈਣਾਂ ਭਰਾ ਸਾਰੇ ਇਕੱਠੇ ਹਾਂ।
ਚਲੋ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਜੀ ਅੰਕਲ ਜੀ।
ਧੰਨਵਾਦ।
ਅੱਛਾ, ਤੁਸੀਂ ਜਾਂਦੇ ਜਾਂਦੇ ਵੈਲੈਂਟਾਈਨ ਵੀਕ ਦੇ ਬਾਰੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋ?
ਮੈਂ ਸਾਰਿਆਂ ਨੂੰ ਕਹਿਣਾ, ਪਿਆਰ ਵਧਾਓ, ਸਾਡੇ ਕੋਲੋਂ ਫੁੱਲ ਲੈ ਕੇ ਜਾਓ, ਆਪਣੇ ਬ- ਬੱਚਿਆਂ ਨੂੰ ਵੀ ਪਿਆਰ ਕਰੋ, ਆਪਣੇ ਬੱਚਿਆਂ ਨੂੰ ਵੀ ਫੁੱਲ ਦਿਓ, ਤਾਂ ਹੀ ਪਿਆਰ ਵਧੇਗਾ। ਇਹ ਪਿਆਰ ਦਾ ਸੁਨੇਹਾ ਦਿਓ।
ਧੰਨਵਾਦ ਜੀ। ਸੋ ਇਹ ਸੀਗੇ ਪੀ ਐਸ ਗਾਂਧੀ ਜੀ, ਜਿਨ੍ਹਾਂ ਨਾਲ ਗੱਲਬਾਤ ਕਰਕੇ ਮੈਨੂੰ ਬੜਾ ਵਧੀਆ ਲੱਗਿਆ। ਫੁੱਲਾਂ ਦੇ ਬਾਰੇ ਜਾਣਕਾਰੀ ਦਿੱਤੀ, ਪੰਜਾਬ ਦੇ ਬਾਰੇ ਦੱਸਿਆ ਇਹਨਾਂ ਨੇ, ਪੰਜਾਬ ਦੀ ਪੰਜਾਬੀ ਮਾਂ ਬੋਲੀ ਜਾਂ ਪੰਜਾਬ ਕਿਹੋ ਜਿਹਾ ਹੁੰਦਾ ਸੀਗਾ ਸਾਡਾ ਪਹਿਲਾਂ। ਕਿਤੇ ਨਾ ਕਿਤੇ ਕੁਛ ਕੁਛ ਚੀਜ਼ਾਂ ਅਲੋਪ ਹੋ ਰਹੀਆਂ ਨੇ, ਪਰ ਉਹਨਾਂ ਨੂੰ ਇੱਦਾਂ ਦੀਆਂ ਸ਼ਖਸੀਅਤਾਂ ਨੇ ਜਿੰਦਾ ਵੀ ਰੱਖ ਗਿਆ ਹੋਇਆ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ। ਮੈਨੂੰ ਬੜਾ ਵਧੀਆ ਲੱਗਿਆ ਅੰਕਲ ਜੀ ਹੋਰਾਂ ਨਾਲ ਗੱਲਬਾਤ ਕਰਕੇ। ਹੁਣ ਦਿਓ ਜੀ ਸਾਨੂੰ ਇਜਾਜ਼ਤ, ਕੈਮਰਾਮੈਨ ਸ਼ੰਕਰ ਦੇ ਨਾਲ ਮੈਂ ਅਜੇ ਬਿੱਲਾ। ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।